ਸਾਰੀਆਂ ਭੈਣਾਂ ਕਹਿੰਦੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਫਾਂਸੀ ਹੋਣੀ ਚਾਹੀਦੀ ਆ। ਮਾਵਾਂ ਵੀ ਡੁੱਲ ਡੁੱਲ ਆਣ ਦਈਆਂ, ਕਹਿਣਗੀਆਂ ਫਾਂਸੀ ਹੋਣੀ ਚਾਹੀਦੀ ਆ ਬਈ, ਉਹਨੇ ਕਤਲ ਕੀਤਾ ਹੈ, ਐਸਾ ਕਤਲ ਬਲਾਤਕਾਰ ਕੀਤਾ, 3 ਦਿਨ ਤੱਕ ਕੀਤਾ, ਉਹਦੇ ਨਾਲ ਜਿਹੜੇ ਸਿੰਘ ਸੀ ਉਹਨਾਂ ਨੇ ਕੀਤਾ, ਪਰ ਪ੍ਰੂਫ ਕੁਝ ਵੀ ਨਹੀਂ, ਪੋਸਟਮਾਰਟਮ ਦੀ ਰਿਪੋਰਟ 'ਚ ਕੁਝ ਵੀ ਨਹੀਂ। ਹੁਣ ਇਹ ਭੈਣ ਕੀ ਕਰ ਰਹੀ ਆ, ਉਹਦਾ ਵੀ ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਆ, ਕਿਸ ਤਰੀਕੇ ਨਾਲ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਆ, ਉਸ ਚੀਜ਼ ਤੱਕ ਦੇਖੋ।
ਹਾਏ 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 ਹਾਏ, ਕਿੰਨੀਆਂ ਕੰਪਲੇਂਟਾਂ ਮਾਰਦੇ ਹੋ, ਕਿੰਨੀਆਂ ਝੂਠੀਆਂ ਝੂਠੀਆਂ ਕੰਪਲੇਂਟਾਂ ਮਾਰਦੇ ਹੋ, ਪਰ ਮੇਰਾ ਤਾਂ ਮੂੰਹ ਫਿਰ ਵੀ ਬੰਦ ਨਹੀਂ ਹੋਣਾ, ਕਿਉਂਕਿ ਬਹੁਤ ਸਾਰੇ ਪ੍ਰੈਸ ਰਿਪੋਰਟਰਸ ਮੇਰੇ ਨਾਲ ਜੁੜੇ ਹੋਏ ਨੇ। ਮੈਂ ਵੀਡੀਓ ਬਣਾਉਣੀ ਆ, ਉਹਨਾਂ ਨੂੰ ਦੇ ਦਿੰਦੀ ਆ, ਉਹ ਵਾਇਰਲ ਕਰ ਦਿੰਦੇ ਆ। ਕਿੱਥੇ ਕਿੱਥੇ ਅਕਾਊਂਟਸ ਬਲੌਕ ਕਰੋਗੇ? ਜਿਹੜੀ ਸੱਚ ਦੀ ਆਵਾਜ਼ ਹੈ ਨਾ, ਹਮੇਸ਼ਾ ਬੁਲੰਦ ਰਹੇਗੀ ਔਰ ਝੂਠ ਸਲੋਲੀ ਸਲੋਲੀ ਡਾਊਨ ਆ ਜਾਂਦਾ ਹੈ। ਨੈਂਸੀ ਗਰੇਵਾਲ। ਸੋ ਜਿਹੜਾ ਤੁਹਾਡਾ ਅੰਮ੍ਰਿਤਪਾਲ ਸਿੰਘ ਖਾਨ ਹੈ, ਇੱਕ ਪਾਨ ਦੀ ਦੁਕਾਨ ਹੈ ਦੁਬਈ ਜਾ ਕੇ।
ਬਿਲਕੁਲ, ਇਹ ਸਿੰਘ ਤੇ ਖਾਨ ਦੇ ਵਿੱਚ ਇੱਕ ਵਾਰ ਕਰਨਾ ਚਾਹੁੰਦੀ ਆ।
ਸਿੰਘ ਖਾਨ ਹੈ, ਇੱਕ ਪਾਨ ਦੀ ਦੁਕਾਨ ਹੈ ਦੁਬਈ ਜਾ ਕੇ।
ਹੁਣ ਮੈਂ ਇਹਦੀ ਸ਼ਬਦਾਵਲੀ 'ਚ ਹੋਰ ਗੌਰ ਕਰਵਾਉਣਾ ਚਾਹੁੰਦੀ ਆ, ਉਹ ਵੀ ਧਿਆਨ ਦਿੱਤਾ ਜਾਵੇ।
ਇਹ ਤੇਰੇ ਖੁਦ ਦੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤੇ ਤੂੰ ਲੋਕਾਂ ਨੂੰ ਜਾਤ ਭੇਦ ਸਿਖਾਏਗਾ? ਉਹ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਹਾਡੀ ਪੜ੍ਹਾਈ ਲਿਖਾਈ ਕਿੰਨੀ ਕੁ ਆ। Fuck, this is not calling to sing. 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 This is not a fucking criminal offense. Fucking criminal offense.
Har video 'ਚ ਇੱਕ ਇੱਕ ਸਪੈਸ਼ਲ ਵਰਡ ਮੈਂਸ਼ਨ ਕਰਦੀ ਹੈ, FUCK। ਇੱਕ ਹੀ ਮਿਸ਼ਨ ਹੈ ਭਾਈ, ਮੈਂ FUCK ਤੇ FUDI ਦਾ ਬਿਜ਼ਨਸ ਇੱਦਾਂ ਹੀ ਚਲਾਉਣਾ ਹੈ ਔਰ ਮੈਂ ਇੱਦਾਂ ਹੀ ਕੁੜੀਆਂ ਨੂੰ ਪ੍ਰੋਤਸਾਹਿਤ ਕਰਨਾ ਹੈ। ਉਹ ਕਿੱਦਾਂ ਦਾ ਪ੍ਰੋਤਸਾਹਿਤ ਕਰਨਾ ਹੈ, ਉਹ ਵੀ ਸੁਣ ਲਓ ਤੁਸੀਂ।
ਉਹ ਜਿਹੜੀ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਉਹ ਆਪਣੇ ਬॉयਫ੍ਰੈਂਡ ਹੈ, ਜੋ ਸੁਰਵੀਨ ਨੇ ਦੱਸਿਆ ਕਿ ਉਹਦੀ ਆਵਾਜ਼ ਉਹਦੇ ਬॉयਫ੍ਰੈਂਡ ਦੀ ਹੈ। ਕਿੱਥੇ ਆ ਉਹ? ਕਮਰੇ ਦੇ ਅੰਦਰ। ਕਿੱਥੇ ਆ ਉਹ? ਚਾਰ ਦੀਵਾਰੀ ਦੇ ਅੰਦਰ। ਤੇ ਚਾਰ ਦੀਵਾਰੀ ਦੇ ਅੰਦਰ ਉਹ ਕਿਸੇ ਨੂੰ ਵੀ ਕੁਛ ਵੀ ਕਰ ਸਕਦੀ, ਕਿਸੇ ਨੂੰ ਵੀ ਸ਼ੱਕੀ ਪੱਤੀ ਹੈ। ਉਹਦਾ ਬॉयਫ੍ਰੈਂਡ ਹੋਵੇ ਚਾਹੇ ਉਹਦਾ ਹਸਬੈਂਡ ਹੋਵੇ। ਇਸ ਤਾਂ ਉਹਨੇ ਕੋਈ ਬੁਰਾ ਕੰਮ ਨਹੀਂ ਕੀਤੀ, ਸਾਰੀ ਦੁਨੀਆ ਹੀ ਕਰਦੀ ਹੈ। ਅੱਜ ਮਨ ਖੁਸ਼ ਵੀ ਬੜਾ ਹੋਇਆ ਜਦੋਂ ਮੈਂ ਦੋ ਤਿੰਨ ਹੋਰ ਕੁੜੀਆਂ ਦੀ ਵੀਡੀਓ ਦੇਖੀਆਂ ਜਿਨ੍ਹਾਂ ਨੇ ਸਰੇਆਮ ਲਲਕਾਰਿਆ ਮੇਰੇ ਨੂੰ ਕਿ ਆ ਜਾ, ਏਦਾਂ ਹੀ ਵੀਡੀਓ ਪਾਵਾਂਗੇ ਤੇ ਐਂ ਕਰਾਂਗੇ, ਆ ਜਾ। ਹਾਏ ਹਾਏ, ਨਜ਼ਾਰਾ ਆ ਗਿਆ।
ਇਹਨੇ ਕੁੜੀਆਂ ਨੂੰ ਬਹੁਤ ਪ੍ਰੋਤਸਾਹਿਤ ਕੀਤਾ ਕਿ ਬਈ ਇਸ ਤਰ੍ਹਾਂ ਦਾ ਜਿਹੜਾ ਫੇਸਬੁੱਕ ਦੇ ਵਿੱਚ ਕੋਠਾ ਬਾਜ਼ਾਰ ਹੈ ਨਾ, ਉਹਨੂੰ ਇੱਦਾਂ ਹੀ ਤੁਸੀਂ ਚਲਾਓ। ਤੇ ਉਹਦਾ ਰਿਜ਼ਲਟ ਕੀ ਹੋਇਆ, ਉਹ ਵੀ ਮੈਂ ਦਿਖਾਉਣਾ ਚਾਹੁੰਦੀ ਹਾਂ ਪ੍ਰਸ਼ਾਸਨ ਨੂੰ।
ਤੂੰ ਮੈਨੂੰ ਲਿਖਦਾ ਫਿਰਦਾ ਕਲੰਕ, ਕਲੰਕ ਤਾਂ ਤੂੰ ਆ ਕਾਲੇ ਮੂੰਹ ਵਾਲਿਆ ਹਰਾਮ ਦਿਆ, ਸਿਰ ਤੇ ਬੰਨ੍ਹ ਕੇ ਪੱਗ ਤੇ ਬਾਜ ਲਿਖ ਕੇ ਵਾਹਿਗੁਰੂ, ਤੇ ਤੂੰ ਇੱਥੇ ਗਸਤੀਆਂ ਗਸਤੀਆਂ ਲਿਖਦਾ ਫਿਰਦਾ। ਤੂੰ ਇੱਜ਼ਤਦਾਰ ਇੱਥੇ ਬੁਣ ਦਿੰਦਾ।
ਆਪਦੀ ਭੈਣ ਦਾ ਛੋਲਾ ਪੜਵਾਉਣ ਵਾਸਤੇ ਆਇਆ ਮੇਰੇ ਅਕਾਊਂਟ ਦੇ ਉੱਤੇ? ਹੁਣ ਤੇਰੀ ਮਸ਼ਹੂਰੀ ਦੇਖੀ ਚੰਗੀ ਤਰ੍ਹਾਂ। ਆਹ ਜਿਹੜੇ ਲੁੱਲ ਦੀ ਮੈਂ ਫੋਟੋ ਲਾਈ ਹੈ ਨਾ, ਇਹ ਬਕਵਾਸ ਕਰਦਾ ਫਿਰਦਾ, ਇਹ ਬਹੁਤ ਇੱਜ਼ਤਦਾਰ ਬੰਦਾ ਇਹ, ਤੇ ਇਹ ਬੇਇੱਜ਼ਤਾਂ ਦੀ ਪ੍ਰੋਫਾਈਲ ਦੇ ਉੱਤੇ ਨਾ ਇਹ ਡੌਗੀ ਸਟਾਈਲ ਦੇ ਵਿੱਚ ਦੇਣ ਵਾਸਤੇ ਆਇਆ, ਹਰਾਮ ਜ਼ਿਆਦਾ।
ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਪਾਉਂਦੇ ਆ ਤਾਂ ਫੋਨ 'ਚ ਅਕਸਰ ਆ ਜਾਂਦੀਆਂ, ਫਿਰ ਨਾ ਚਾਹੁੰਦੇ ਹੋਏ ਵੀ ਨਾ ਬੱਚੇ ਤੱਕ ਦੇਖਦੇ ਆ। ਇਹ ਸਾਡਾ ਪੰਜਾਬ ਦਾ ਫਿਊਚਰ ਹੈ। ਫਿਲਹਾਲ ਮੈਂ ਇਹਨਾਂ ਦੀ ਜੋ ਵੀ ਇਹ ਕਰ ਰਹੇ ਆ ਇਸ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ, ਪ੍ਰੀਜੁਡਿਸ, ਇਸ ਪ੍ਰੀਜੁਡਿਸ ਨੂੰ ਮੈਂ ਦੱਸਣ ਕੇ ਸਰਕਾਰ ਨੂੰ ਦੱਸਣਾ ਚਾਹੁੰਦੀ ਹਾਂ ਕਿਸ ਤਰੀਕੇ ਦੇ ਨਾਲ ਖਾਨ ਤੇ ਸਿੰਘਾਂ ਦੇ ਵਿੱਚ, ਹਿੰਦੂਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਲੜਾਈ ਕ੍ਰੀਏਟ ਕਰਨਾ ਚਾਹੁੰਦੀ ਹੈ। ਔਰ ਸਭ ਤੋਂ ਪਹਿਲੀ ਗੱਲ ਹੈ, ਇਹਨਾਂ ਨੂੰ ਹਿੰਦੁਸਤਾਨੀ ਸਭਿਅਤਾ, ਕਲਚਰ ਦੇ ਬਾਰੇ ਪਤਾ ਹੀ ਨਹੀਂ ਹੈ। ਵੂਮਨਸ ਕਮਿਸ਼ਨਰੇਟ ਮੈਡਮ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਸੀਗਾ ਕਿ ਬਈ ਇੱਕ ਹੱਦ ਤੱਕ ਤੁਸੀਂ ਕੁੜੀਆਂ ਨੂੰ ਆਪਣਾ ਪਹਿਨਾਵਾ ਕੰਟਰੋਲ 'ਚ ਕਰਨਾ ਚਾਹੀਦਾ ਹੈ, ਇੱਕ ਹੱਦ ਹੁੰਦੀ ਹੈ ਹਰ ਚੀਜ਼ ਦੀ, ਪਰ ਇਹਨਾਂ ਨੂੰ ਹੱਦ ਸ਼ਾਇਦ ਸਮਝ ਹੀ ਨਹੀਂ ਆ ਰਹੀ ਹੈ। ਤਾਂ ਫਿਰ ਵੀ ਮੇਰਾ ਇੱਕ ਚੀਜ਼ ਆ, ਇਹ ਕਰਨਗੀਆਂ ਗੰਦ ਨੂੰ ਪ੍ਰਮੋਟ, ਉਹ ਮੈਂ ਹੋਣ ਨਹੀਂ ਦੇਣਾ ਹੈ। ਮੈਂ ਪ੍ਰਸ਼ਾਸਨ ਨੂੰ ਕਹਿੰਦੀ ਆ ਕਿ ਬਈ ਮੇਰਾ ਨਿਆਂ ਕਰੋ। ਮੈਂ ਸਾਰੀਆਂ ਸਿੱਖ ਸਮਾਜ ਦੀਆਂ ਸਿੰਘਣੀਆਂ ਨੂੰ, ਬੀਬੀਆਂ ਨੂੰ ਵੀ ਕਹਿੰਦੀ ਆ, ਇਹ ਆਏ ਦਿਨ ਨਾ ਨਿਹੰਗ ਸਿੰਘਾਂ ਦੇ ਬਾਣੇ ਨੂੰ ਟਾਰਗੇਟ ਕਰਦੀ ਆ। ਹਰ ਵਾਰੀ ਇਹ ਔਰਤ ਕਹਿੰਦੀ ਆ ਕਿ ਬਈ ਮੈਂ ਬਾਣੇ ਦੇ ਅੰਦਰ ਭੇੜੀਆਂ ਨੂੰ ਫੜਨਾ ਚਾਹੁੰਦੀ ਆ, ਮੈਂ ਬਾਣੇ ਦੇ ਅੰਦਰ ਛਿਪੇ ਭੇੜੀਆਂ ਨੂੰ ਦਰਸਾਉਂਦੀ ਆ, ਪਰ ਇਹਦੇ ਦਰਸਾਉਂਦੇ ਦਰਸਾਉਂਦੇ ਇਹ ਸਾਡੇ ਬਾਣੇ ਨੂੰ ਟਾਰਗੇਟ ਕਰਦੀ ਆ। ਇਸ ਬਾਣੇ ਨੂੰ ਜੋ ਕਿ ਸਾਡੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਾਤ ਹੈ, ਉਹਨਾਂ ਦੀ ਦਿੱਤੀ ਦਾਤ ਨੂੰ ਇਹ ਖਰਾਬ ਕਰਦੇ ਹੋਏ ਸਾਡੇ ਕਕਾਰਾਂ ਨੂੰ, ਸ਼੍ਰੀ ਸਾਹਿਬ ਨੂੰ ਬੋਲਦੀ ਆ, ਸਾਡੇ ਕਚਹਿਰਿਆਂ ਨੂੰ ਇਹ ਮੁਸ਼ਕੇ ਹੋਏ ਦੱਸਦੀ ਆ, ਨਿਹੰਗ ਸਿੰਘਾਂ ਨੂੰ ਮੁਸ਼ਕੇ ਹੋਏ ਦੱਸਦੀ ਆ। ਮੈਂ ਦੱਸਣਾ ਚਾਹੂੰਗੀ, ਆਏ ਦਿਨ ਇਹ ਸਾਡੇ ਜਿਹੜਾ ਕਿ ਸਰੂਪ, ਜਿਹੜਾ ਕਿ ਸਾਡਾ ਸਰੂਪ ਦਿੱਤਾ ਹੋਇਆ ਸਾਡੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਮਾਤਾ ਸਾਹਿਬ ਕੌਰ ਨੇ ਦਿੱਤਾ ਹੋਇਆ, ਸਾਡੇ ਸਰੂਪ ਨੂੰ ਟਾਰਗੇਟ ਕਰਦੀ ਆ ਤੇ ਕਹਿੰਦੀ ਆ ਕਿ ਬਈ ਤੁਹਾਡਾ ਜਿਹੜਾ ਨੱਕ ਹੈਗਾ ਹੈ ਉਹ ਊਠ ਦੇ, ਮੈਂ ਬੋਲਣਾ ਵੀ ਨਹੀਂ ਚਾਹੁੰਦੀ, ਉਹਨੇ ਵਰਡ ਬੜਾ ਗੰਦਾ ਯੂਜ਼ ਕੀਤਾ ਹੈ। ਹੋਰ ਇਹਦਾ ਕਹਿਣਾ ਹੈ ਕਿ ਬਈ ਤੁਹਾਡੇ ਦੰਦ ਇੱਦਾਂ ਹੈ, ਉੱਦਾਂ ਹੈ। ਮੈਂ ਇਸ ਭੈਣ ਨੂੰ ਦੱਸਣਾ ਚਾਹੁੰਦੀ ਹਾਂ ਬਈ ਅਸੀਂ ਤਾਂ ਬਈ ਠੰਡੇ ਬਾਟੇ ਦੀ ਪੌਲ ਪੀਤੀ ਆ, ਭੈਣ ਤੂੰ ਵੀ ਪੀ ਲਾ। ਅਸੀਂ ਡਾਕਟਰਾਂ ਕੋਲ ਜਾਈਦਾ ਨਹੀਂ ਹੈ, ਅਸੀਂ ਜਾਈਦਾ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਰੋਜ਼ ਮੱਥਾ ਟੇਕੀਦਾ। ਸਾਨੂੰ ਡਾਕਟਰਾਂ ਦੇ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਵੈਂਟੀਲੇਟਰ 'ਚ ਤੁਹਾਡੇ ਵਰਗਿਆਂ ਦੇ ਬਾਪ ਰਹਿੰਦੇ ਆ, ਸਾਡੇ ਵਰਗਿਆਂ ਦੇ ਨਹੀਂ। ਅਸੀਂ ਤਾਂ ਆਪਣੇ ਅਸਲ ਪਿਓ ਅਕਾਲ ਪੁਰਖ ਮਹਾਰਾਜ ਨੇ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋਣਾ ਸਿਖਾਇਆ ਤਾਂ ਅਸੀਂ ਬਹੁਤ ਅੱਗੇ ਆ। ਹੋਰ ਇੱਕ ਗੱਲ, ਜਿਹੜਾ ਤੂੰ ਡਿਸਪਿਊਟ ਇੱਥੇ ਚਲਾਉਣਾ ਚਾਹੁੰਦੀ ਹੈ ਨਾ ਕਿ ਬਈ ਹੈਸ਼ਟੈਗ ਪਾ ਪਾ ਕੇ ਦੱਸਦੀ ਆ ਕਿ ਬਈ ਵਨੀਤ ਕੌਰ ਕ੍ਰਿਸਚਨ ਹੈ, ਵਨੀਤ ਕੌਰ ਇੱਦਾਂ ਹੈ, ਵਨੀਤ ਕੌਰ ਦੀ ਜੇਲ੍ਹ ਯਾਤਰਾ ਹੈ। ਮੈਂ ਤਾਂ ਆਪਣੇ ਜਥੇਦਾਰਾਂ ਨਾਲ ਅਸੀਂ ਗੱਲ ਕੀਤੀ, ਮੈਂ ਬੇਨਤੀ ਕਰੂੰਗੀ ਕਿ ਬਈ ਭੈਣੇ ਹੱਥ ਜੋੜ ਕੇ ਤੈਨੂੰ ਬੇਨਤੀ ਕਰਦੇ ਆ, ਸਾਰਾ ਕੁਝ ਪਬਲਿਸ਼ ਕਰ, ਹੋਰ ਕਰ, ਹੋਰ ਅਸੀਂ ਦੇਖਣਾ ਚਾਹੁੰਦੇ ਤੂੰ ਕਿੰਨਾ ਕੁ ਬੋਲ ਸਕਦੀ ਆ, ਠੀਕ ਹੈ ਨਾ? ਕਰ ਤਾਂ ਸਹੀ, ਤੇਰੇ ਇੱਥੇ ਆਉਣ ਦੀ ਤਾਂ ਔਕਾਤ ਹੈ ਨਹੀਂ, ਤੇਰੇ ਇੱਕ ਬਾਪ ਦੀ ਤਾਂ ਔਲਾਦ ਹੈ ਨਹੀਂ, ਤੂੰ ਦੂਜਿਆਂ ਦੇ ਬੱਚਿਆਂ ਨੂੰ ਕਹਿੰਦੀ ਹੈ ਕਿ ਉਹਨਾਂ ਦੇ ਹੱਥ ਪੈਰ ਅੰਗ ਟੁੱਟੇ ਪਏ ਆ, ਠੀਕ ਹੈ, ਅੰਗ ਕੱਟੇ ਹੋਏ ਆ। ਇਸ ਕਰਕੇ ਭੈਣੇ ਤੂੰ ਆਪਣੇ ਆਪ ਨੂੰ ਸਹੀ ਕਰ ਲਾ, ਔਰ ਮੈਂ ਕਿਸੇ ਵੀ ਤਰੀਕੇ ਦੇ ਨਾਲ ਇਹ ਗੰਦ ਪ੍ਰਮੋਟ ਹੋਣ ਨਹੀਂ ਦੇਣਾ। ਮੇਰਾ ਕੰਮ ਆ, ਮੈਂ ਪੰਜਾਬ ਦਾ ਸਿਟੀਜ਼ਨ ਆ, ਮੇਰਾ ਕੰਮ ਆ ਪ੍ਰਸ਼ਾਸਨ ਤੱਕ ਇਸ ਚੀਜ਼ ਨੂੰ ਜਾਗਰੂਕਤਾ ਨੂੰ ਦਿਖਾਉਣ ਦਾ।
ਔਰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਆ ਕਿ ਬਈ ਇਹ ਸਾਡੇ ਸਿੱਖੀ ਸਰੂਪ ਨੂੰ ਦਾਗ ਲਗਾ ਰਹੀ ਆ, ਸਾਡੇ ਨਿਹੰਗ ਸਿੰਘ ਬਾਣੇ ਨੂੰ ਟਾਰਗੇਟ ਕਰ ਰਹੇ ਆ ਔਰ ਇਹਨਾਂ ਦੀਆਂ ਸ਼ਬਦਾਵਲੀ ਦੇ ਉੱਪਰ ਗੌਰ ਕੀਤਾ ਜਾਵੇ ਔਰ ਮੈਨੂੰ ਮੇਰਾ ਵੀ ਨਿਆਂ ਕੀਤਾ ਜਾਵੇ। ਜੇਕਰ ਇਹ ਚੀਜ਼ਾਂ ਸਹੀ ਆ ਸਾਡੇ ਸਮਾਜ ਵਾਸਤੇ ਤਾਂ ਫਿਰ ਤਾਂ ਠੀਕ ਹੈ ਜੀ, ਇਹਨਾਂ ਦਾ ਸਾਥ ਸਾਰੇ ਲੋਕੀ ਰੱਜ ਕੇ ਕਰੋ। ਔਰ ਜੇ ਅਗਰ ਇਹ ਚੀਜ਼ਾਂ ਸਹੀ ਨਹੀਂ ਆ ਔਰ ਇਹ ਜਿਹੜੀਆਂ ਜਬਲੀਆਂ ਮਾਰ ਮਾਰ ਕੇ ਦੱਸਦੀ ਆ ਕਿ ਬਈ ਅੰਮ੍ਰਿਤਪਾਲ ਮਹਿਰੂ ਨੇ ਰੇਪ ਕੀਤਾ, ਇੱਦਾਂ ਕੀਤਾ, ਜਦੋਂ ਉਹਨਾਂ ਦੀ ਪੋਸਟਮਾਰਟਮ ਦੀ ਰਿਪੋਰਟ ਹੁੰਦੀ ਕੁਛ ਨਹੀਂ। ਹਰ time, every time talking vulgar, every time talking ਪਤਾ ਨਹੀਂ ਕਿਹੜੀ ਕਿਹੜੀ, ਇਹਨਾਂ ਦੇ ਮਨ ਇੰਨਾ ਗੰਦਾ ਹੈ ਤੇ ਮੂੰਹ 'ਚ ਉਹੀ ਚੀਜ਼ ਨਿਕਲਦੀ ਆ। ਤੇ ਪਲੀਜ਼ ਉਹਨਾਂ ਚੀਜ਼ਾਂ ਦਾ ਪ੍ਰੂਫ ਵੀ ਇਹ ਭੈਣ ਦਵੇ। ਬਾਕੀ ਦੇਖਦੇ ਆ ਕੀ ਹੁੰਦਾ ਹੈ। ਬਈ ਸਾਰੇ ਕੋਈ ਮਿਲ ਕੇ ਇਸ ਦੇ ਚੈਨਲ ਨੂੰ ਰਿਪੋਰਟ ਕਰੋ ਭਾਈ, ਤੇ YouTube channel ਵੀ ਇਹਦਾ ਅਸੀਂ ਬੰਦ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।